ਬਟਾਲਾ ਗੁਰਦਾਸਪੁਰ ਰੋਡ ਤੇ ਗੁਰੂ ਨਾਨਕ ਸਕੂਲ ਦੇ ਨੇੜੇ ਬੀਤੀ ਰਾਤ ਚੋਰਾਂ ਦੇ ਵੱਲੋਂ ਇੱਕੋ ਰਾਤ ਦੇ ਵਿੱਚ ਤਿੰਨ ਦੁਕਾਨਾਂ ਦੇ ਤਾਲੇ ਤੋੜ ਕੇ ਨਕਦੀ ਗਾਇਬ ਕੀਤੀ ਗਈ। ਤੇ ਜਾਣਕਾਰੀ ਦਿੰਦਿਆਂ ਹਰਵਿੰਦਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਦੁਕਾਨਾਂ ਦੇ ਤਾਲੇ ਤੋੜੇ ਗਏ ਨੇ ਤੇ ਚੋਰਾਂ ਦੇ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਦੁਕਾਨ ਦੇ ਵਿੱਚੋਂ 2200 ਰੁਪਇਆ, ਜਦਕਿ ਦੂਜੀ ਦੇ ਵਿੱਚੋਂ 1200 ਤੇ ਤੀਜੀ ਦੇ ਵਿੱਚੋਂ 15,000 ਰੁਪਏ ਦੀ ਨਕਦੀ ਲੈ ਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਉਹਨਾਂ ਕਿਹਾ ਕਿ ਉਹਨਾਂ ਦੀਆਂ ਦੁਕਾਨਾਂ ਜੀਟੀ ਰੋਡ ਉੱਪਰ ਨੇ ਤੇ ਲਾਗੇ ਬੈਂਕ ਵੀ ਹੈ, ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਨੇ, ਪਰ ਉਹ ਅਜੇ ਵੀ ਸੁਰੱਖਿਅਤ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਉਹਨਾਂ ਦੀ ਦੁਕਾਨਾਂ ਦੇ ਜਿਹੜੇ ਤਾਲੇ ਨੇ ਉਹ ਤੋੜੇ ਜਾ ਚੁੱਕੇ ਨੇ। ਉਹਨਾਂ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ।
ਜੀ ਭਾਜੀ, ਕੀ ਨਾਮ ਜੇ?
ਮੇਰਾ ਹਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕੀ ਹੋਇਆ ਵੀ ਦੁਕਾਨ ਤੇ ਪਹੁੰਚੇ?
ਮੈਂ ਤੇ ਸੁੱਤਾ ਤੇ ਮੈਨੂੰ ਇੱਥੇ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਆ ਸਾਡੇ, ਠੀਕ ਹੈ ਜੀ, ਤੇ ਖੜਿਆ ਕੋਈ ਕੈਸ਼ ਖੜਿਆ ਸਾਡਾ ਉਹਨਾਂ ਨੇ, ਠੀਕ ਹੈ ਜੀ, ਤਿੰਨਾਂ ਦੁਕਾਨਾਂ ਤੋਂ ਕੈਸ਼ ਹੀ ਗਿਆ ਵਾ।
ਕਿਹੜੀ ਕਿਹੜੀ ਦੁਕਾਨ ਆ ਜੀ ਉਹ?
ਸਾਡੀ ਟੇਲਰੀ ਮਟੀਰੀਅਲ ਆ, ਇੱਕ ਲਵਲੀ ਸਵੀਟ ਦੀ ਆ, ਇੱਕ ਨਾਈ ਦੀ ਆ ਇਹ ਤੇ। ਹਾਂਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਮੈਂ ਕਹਾਂ ਵੀ 12 ਤੋਂ 1600 ਰੁਪਇਆ ਆ। ਨਾਈ ਦੀ ਦੁਕਾਨ ਦੇ ਸਾਡਾ 15,000 ਰੁਪਇਆ ਵਾ, ਲਵਲੀ ਸਵੀਟ ਵਾਲੇ ਦਾ 2200 ਰੁਪਇਆ ਵਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਹਾਂ ਕਿ ਬੰਦ ਹੋਣਾ ਚਾਹੀਦਾ। ਮੇਨ ਰੋਡ ਵਾ, ਸਾਹਮਣੇ ਬੈਂਕ ਵਾ, ਗਸ਼ਤ ਹੋਵੇ ਕੋਈ, ਇੰਨੀਆਂ ਇੰਨੀਆਂ ਵੱਡੀਆਂ ਲਾਈਟਾਂ ਲੱਗੀਆਂ ਕਾਹਦੇ ਵਾਸਤੇ ਆ? ਉਹ ਮੇਨ ਰੋਡ ਤੇ ਮਹੱਲੇ ਦੇ ਸੁਣਿਆ, ਮੇਰੇ ਦੂਜੀ ਵਾਰੀ ਟੁੱਟ ਗਏ ਆ, ਠੀਕ ਹੈ ਨਾ, ਇਹਦੇ ਵੀ ਦੂਸਰੇ ਟੁੱਟ ਗਏ ਨਾਈ ਦੇ ਵੀ।
ਪਹਿਲਾਂ ਨੁਕਸਾਨ ਹੋਇਆ ਸੀ?
ਪਹਿਲਾਂ ਵੀ ਹੋਇਆ ਸੀ ਮੇਰਾ, ਉਦੋਂ ਵੀ ਕੈਸ਼ ਹੀ ਗਿਆ ਸੀ ਮੇਰਾ, ਠੀਕ ਹੈ ਨਾ, ਤੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ।
ਲੱਗਦਾ ਨਹੀਂ ਜੇ ਕੈਸ਼ ਵੱਧ ਹੁੰਦਾ ਤੁਹਾਡਾ, ਗੱਲੇ ਛੱਡ ਜਾਂਦੇ ਤੇ ਵੱਧ ਨੁਕਸਾਨ ਸੀ?
ਮੈਂ ਨਾ ਭਾਜੀ, ਮੇਰਾ ਹੋਰ ਜ਼ਿਆਦਾ ਨੁਕਸਾਨ ਆ, ਮੈਂ ਤੇ ਲੈ ਗਿਆ ਰਾਤੀ ਕੱਢ ਕੇ। ਮੈਂ ਝੂਠ ਮਾਰਾਂ? ਮੰਨ ਵੀ ਲੈਣਾ ਪੁਲਿਸ ਵਾਲਿਆਂ ਨੂੰ ਵੀਰ ਹੋਣਾਂ ਨੇ ਵੀ ਹੋ ਸਕਦਾ ਕਿ ਉਹ ਕੈਸ਼ ਹੈ, ਠੀਕ ਹੈ ਨਾ। ਮੈਂ ਉਹ ਲੈ ਗਿਆ, ਮੇਰਾ ਸਿਰਫ 12 ਤੋਂ 1600 ਰੁਪਈਆ, ਮੈਂ ਝੂਠ ਮਾਰਾਂ? ਠੀਕ ਹੈ, ਮੇਰੇ ਕੋਲ ਬੱਸਾਂ ਦਾ ਕੈਸ਼ ਹੁੰਦਾ ਨਾ, ਸ਼ੁਕਰ ਮੈਂ ਲੈ ਗਿਆ ਹਾਂ। ਅਜੇ ਵੀ ਟਿਕਟਾਂ ਅੰਦਰ ਪਈਆਂ, ਮੈਂ ਦਿਖਾ ਦਿੰਦਾ।
ਪੀਸੀਆਰ ਨਹੀਂ ਆਉਂਦੀ ਰਾਤ ਕਿਤੇ?
ਪੀਸੀਆਰ ਜੇ ਮਹਾਰਾਜ ਹੁੰਦੀ ਤੇ ਫਿਰ ਕਾਹਤੋਂ ਚੋਰੀ ਹੁੰਦੀ? ਇਹ ਵੀ ਗੱਲ ਹੈਗੀ, ਕਾਹਤੋਂ ਹੁੰਦੀ? ਉਹ ਵੀ ਮੇਨ ਰੋਡ ਤੇ, ਬੈਂਕ 'ਚ ਜੇ ਗਸ਼ਤ ਹੁੰਦੀ ਹੈ ਤਾਂ ਵੀ ਹੋ ਗਈ।
ਕੀ ਨਾਮ ਜੇ ਭਾਜੀ?
ਮੇਰਾ ਨਾਮ ਰਾਜ ਕੁਮਾਰ।
ਰਾਜਕੁਮਾਰ ਜੀ, ਕੀ ਹੋਇਆ ਅੱਜ?
ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਤਾਲੇ ਤੁਲੇ ਤੋੜ ਕੇ, ਰੁਪਈਆ 15,000 ਹੈਗਾ ਇਹ ਗੱਲੇ 'ਚ ਪਿਆ ਵਾ। ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮੌਕੇ ਕੱਢ ਕੇ ਲੈ ਗਏ ਆ।
ਕਿੰਨੀਆਂ ਦੁਕਾਨਾਂ ਦੀ ਚੋਰੀ ਹੋਈ ਹੈ?
ਤਿੰਨ ਦੁਕਾਨਾਂ ਦੀ ਹੈ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਕਿੰਨਾ ਦੁਕਾਨਾਂ ਦਾ?
ਨੁਕਸਾਨ ਹੁਣ ਆਪਣੀ ਆਪਣੀ ਦੁਕਾਨ ਦਾ ਪਤਾ, ਹੁਣ ਸਾਨੂੰ ਆਪਣੀ ਦੁਕਾਨ ਦਾ ਪਤਾ, ਉਹ 15,000 ਹੈਗਾ ਹੀ ਲੈ।
ਤੁਹਾਡੇ ਪਹਿਲਾਂ ਟੁੱਟੇ ਤੁਹਾਡੇ ਤਾਲੇ?
ਹਾਂਜੀ।
ਪਹਿਲਾਂ ਟੁੱਟੇ ਸੀ?
ਪਹਿਲਾਂ ਵੀ ਕਦੇ ਚੋਰੀ ਹੋਈ ਹੈ?
ਅੱਗੇ ਵੀ ਹੋਈ ਹੈ, ਤਿੰਨ ਵਾਰੀ ਆ, ਤੀਜੀ ਵਾਰੀ ਹੋਈ ਹੈ।
ਕੀ ਕਹਿਣਾ ਚਾਹੁੰਦੇ ਹੋ?
ਇਹਦੇ ਤੇ ਮੰਗ ਇਨਸਾਫ ਮਿਲਣਾ ਚਾਹੀਦਾ ਵਾ ਦੁਕਾਨਦਾਰਾਂ ਨੂੰ।
ਤੇ ਉਹਨਾਂ ਦੀ ਜਿਹੜੀ ਆਪਣੇ ਨੁਕਸਾਨ ਆ, ਉਹ ਭਰਪਾਈ ਕਰਨੀ ਚਾਹੀਦੀ ਹੈ।
ਬੜੀ ਤੀਜੀ ਵਾਰੀ ਚੋਰੀ ਹੋਈ ਹੈ, ਫਿਰ ਵੀ 15,000 ਕੈਸ਼ ਲਾ ਕੇ ਤੁਸੀਂ ਗਲਤੀ ਨਹੀਂ ਕੀਤੀ?
ਤੀਜੀ ਵਾਰੀ ਕੈਸ਼ ਹੀ, ਤੀਜੀ ਵਾਰੀ ਵੀ, ਪਹਿਲਾਂ ਵੀ ਕੈਸ਼ ਹੀ ਖੜਿਆ ਜਾਣਾ।
ਸਰ, ਦੱਸ ਦਿਓ, ਇੱਥੇ ਪਹੁੰਚੇ ਹੋ ਜੀਟੀ ਰੋਡ ਤੇ, ਕੀ ਗੱਲ ਹੈ, ਕੀ ਇਨਫੋਰਮੇਸ਼ਨ ਮਿਲੀ ਹੈ?
ਸਾਨੂੰ ਇੱਕ ਦਰਖਾਸਤ ਮਿਲੀ ਹੈ ਜੀ ਕਿ ਹਰਵਿੰਦਰ ਸਿੰਘ ਦੀ ਦੁਕਾਨ ਹੈ ਜੋ ਲੈਸਾਂ ਵਾਲੀ, ਤੇ ਇੱਕ ਆਪਣੇ ਨਾਈ ਦੀ ਦੁਕਾਨ ਹੈ ਜੀ ਕਟਿੰਗ ਦੀ, ਇੱਕ ਦੁਕਾਨ ਲਾਗੇ ਲਵਲੀ ਸਵੀਟ ਵਾਲਿਆਂ ਦੀ ਆ। ਇਹਨਾਂ ਦੇ ਰਾਤ ਸਮੇਂ ਚੋਰਾਂ ਨੇ ਜਿਹੜੀਆਂ ਦੁਕਾਨਾਂ ਦੇ ਤਾਲੇ ਤੋੜੇ ਆ ਤੇ ਅੰਦਰੋਂ ਥੋੜ੍ਹਾ ਥੋੜ੍ਹਾ ਕੈਸ਼ ਜਿਹੜਾ ਰਾਤ ਰੱਖਿਆ ਸੀ ਇਹਨਾਂ ਉਹ ਆਂਦੇ ਕੱਢ ਕੇ ਲੈ ਗਏ ਆ ਜੀ। ਬਾਕੀ ਠੀਕ ਬਚਾਅ ਵਾ ਜੀ ਤੇ ਅਸੀਂ ਕਾਰਵਾਈ ਕਰ ਰਹੇ ਆ।
ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਹਾਂਜੀ, ਨਹੀਂ ਨਹੀਂ, ਵੀਡੀਓ ਕੋਈ ਨਹੀਂ, ਇਹਨਾਂ ਕੋਲ ਕੈਮਰਾ ਲਾਇਆ ਕੋਈ ਨਹੀਂ ਜੀ, ਤੇ ਕੋਈ ਗੱਲ ਨਹੀਂ, ਤਫਤੀਸ਼ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਕਾਰਵਾਈ ਕੀਤੀ ਜਾਊਗੀ।